ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਰੌਲੀ ਪਿੰਡ ਦੇ ਵਿੱਚ। ਰੌਲੀ ਪਿੰਡ ਦੇ ਵਿੱਚ ਐਂਟਰੀ ਨਹੀਂ ਮਾਰਨੀ ਆਪਾਂ। ਜਦੋਂ ਆਪਾਂ ਵੱਡੇ ਹਾਈਵੇ ਤੋਂ ਉੱਤਰ ਕੇ ਲੁਧਿਆਣੇ ਵਾਲੇ ਤੋਂ ਆਪਾਂ ਰੌਲੀ ਵਾਲੇ ਪਾਸੇ ਨੂੰ ਮੁੜਦੇ ਤੇ ਅੱਗੇ ਆ ਕੇ ਬਾਡੀ ਮੇਕਰ ਆਉਂਦਾ ਇੱਕ, ਉੱਥੋਂ ਆਪਾਂ ਮੁੜ ਪੈਣਾ ਵਾ ਮਿੱਤਰੋ। ਬਾਡੀ ਮੇਕਰ ਵਾਲੇ ਪਾਸੇ ਨਹੀਂ ਮੁੜਨਾ, ਦੂਜੇ ਪਾਸੇ ਨੂੰ ਮੁੜਨਾ। ਉੱਥੇ ਆ ਜਾਊਗਾ ਅੱਗੇ ਆ ਕੇ ਮੁਰਗੀ ਖਾਨਾ, ਤੇ ਮੁਰਗੀ ਖਾਨਾ ਦੇ ਨਾਮੂਰ ਦੀ ਸੜਕ ਇੱਕ ਮੁੜ ਕੇ ਫਿਰ ਰੋਡ ਤੇ ਚੜ੍ਹਦੀ ਆ। ਆਪਾਂ ਇੱਟਾਂ ਵਾਲੀ ਨਹੀਂ ਮੁੜਨੀ, ਆਪਾਂ ਮੁੜਨੀ ਉਹਦੇ ਉਲਟ ਸਾਈਡ ਬੱਜਰੀ ਵਾਲੀ ਸੜਕ ਥੋੜ੍ਹੀ ਜਿਹੀ ਟੁੱਟੀ ਹੋਈ ਆ, ਤੇ ਉਹ ਸੜਕ ਸਿੱਧੀ ਬਾਈ ਉਹਨਾਂ ਦੇ ਘਰ ਦੇ ਵਿੱਚ ਲੈ ਕੇ ਆਉਂਦੀ ਆ, ਅੱਗਾਂ ਨੂੰ ਵੀ ਲੰਘਦੀ, ਅੱਗੋਂ ਬਾਈ ਤੁਹਾਨੂੰ ਕੈਚ ਕਰ ਲਊਗਾ ਮਿੱਤਰੋ। ਤੇ ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ, ਬਾਈ ਜੀ ਹੁਣਿਆਂ ਨੇ ਇਹ ਫਾਰਮ ਮਿੱਤਰੋ ਮੋਗੇ ਸ਼ਹਿਰ ਦੇ ਵਿੱਚੋਂ ਸ਼ੁਰੂ ਕੀਤਾ ਸੀ। ਉੱਥੇ ਜਾ ਕੇ ਸ਼ੁਰੂਆਤ, ਉੱਥੇ 5-7 ਪਸ਼ੂ ਰੱਖੇ, ਤੇ ਜਦੋਂ ਬਾਈ ਹੁਣਾਂ ਨੂੰ ਪਤਾ ਲੱਗਿਆ ਵੀ ਕੰਮ ਇਹ ਠੀਕ ਆ, ਕਿੱਤਾ ਇਹ ਠੀਕ ਆ, ਤੇ ਬਾਈ ਹੁਣਾਂ ਨੇ ਫਿਰ ਵਧਾ ਕੇ ਬਾਹਰ ਆਪਦਾ ਜਿਹੜਾ ਘਰ ਦੇ ਵਿੱਚ ਫਾਰਮ ਬਣਾਇਆ ਪੂਰਾ ਟੌਪ ਕਲਾਸ, ਤੁਸੀਂ ਦੇਖ ਸਕਦੇ ਹੋ। ਅੱਜ ਫਿਰ ਆਪਾਂ ਇਸ ਫਾਰਮ ਦੀ ਜਾਣਕਾਰੀ ਵੀ ਥੋੜ੍ਹੀ ਬਹੁਤੀ ਲਵਾਂਗੇ, ਕਿਉਂਕਿ ਤੁਹਾਨੂੰ ਵੀ ਕੁਝ ਸਿੱਖਣ ਨੂੰ ਮਿਲੂਗਾ। ਨਾਲੇ ਆਪਾਂ ਇੱਕ ਮੈਂਹ ਚੰਗੇ ਦੁੱਧ ਦੀ ਮਾਲਕਣ ਜਿਹੜੀ ਬਾਈ ਹੁਣਾਂ ਨੇ ਵਿਕਾਊ ਲਾਈ ਜਾਂਦੇ ਬਾਰੇ ਜਾਣਨਾ ਵਾ। ਆਓ ਮਿਲਦੇ ਆ ਵੀਰ ਨੂੰ, ਸਾਰੀ ਜਾਣਕਾਰੀ ਲੈਂਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ, ਆਪਦੇ ਸਭ ਠੀਕ ਠਾਕ ਬਾਈ, ਆਪਦੇ ਸੁਣਾਓ।
ਸਿਹਤਾਂ, ਘਰ ਪਰਿਵਾਰ ਬਾਈ? ਚਲੋ ਸ਼ੁਕਰ ਹੈ। ਅੱਛਾ, ਪਹਿਲਾ ਸਵਾਲ ਮੇਰਾ ਇਹ ਆ ਵੀਰੇ ਤੈਨੂੰ ਵੀ ਤੂੰ ਫਿਰ ਇਹ ਫਾਰਮ ਜਿਹੜਾ ਸ਼ੁਰੂ ਕੀਤਾ, ਇਹ ਕੀ ਸੋਚ ਕੇ ਸ਼ੁਰੂ ਕੀਤਾ?
ਬਾਈ ਸਾਡੇ ਕੋਲੇ ਜਿਹੜੀ ਗੱਲ ਮੇਨ ਆ, ਜ਼ਮੀਨ ਹੈਗੀ ਥੋੜ੍ਹੀ ਤੇ ਹੋਰ ਕੋਈ ਕਿੱਤਾ ਨਹੀਂ ਬਾਈ ਜੀ।
ਹੂੰ ਜੀ,
ਆਪਾਂ 5-7 ਹਜ਼ਾਰ ਰੁਪਈਏ ਤੇ ਕਿਤੇ ਵੀ ਲੱਗਾਂਗੇ ਨੌਕਰੀ ਤੇ, ਤੇ ਘਰ ਨਹੀਂ ਚੱਲਦੇ ਹੈਗੇ।
ਹੂੰ, ਨੌਕਰੀ, ਹਾਂ, ਕਹਿਣ ਤੋਂ ਭਾਵ ਆ ਵੀ ਵੱਡਾ ਨੌਕਰ ਬਣਨ ਨਾਲੋਂ ਛੋਟਾ ਮਾਲਕ ਬਣ।
ਅਸੀਂ ਛੋਟਾ ਮਾਲਕ ਚੰਗਾ ਹਨਾ।
ਹੂੰ,
ਅਸੀਂ ਬਾਈ ਛੋਟੇ ਤੋਂ ਸ਼ੁਰੂ ਕੀਤਾ ਸੀ, ਮੰਨ ਲਓ ਪੰਜ ਮੱਝਾਂ ਤੇ 2013 ਦੇ ਵਿੱਚ ਸ਼ਹਿਰ ਤੋਂ, ਤੇ ਉੱਥੇ ਸ਼ਹਿਰ 'ਚ ਹੀ ਦੁੱਧ ਦਾ ਅੱਡਾ ਲਾਇਆ ਵੀ ਗਾਹਕ ਚਲੋ ਲੱਗ ਗਏ ਸਾਡੇ ਕੋਲ, ਸ਼ਹਿਰੀ ਗਾਹਕ ਆਉਣਾ ਸੀ ਵੀ ਦੁੱਧ ਵੀ ਇੱਥੋਂ ਵੀ ਸਾਰਾ ਸ਼ਹਿਰ ਹੀ ਸਪਲਾਈ ਕਰਦੇ ਹਾਂ ਬਾਈ, ਡੋਰ ਟੂ ਡੋਰ ਹੀ ਪਾ ਕੇ ਉਹਨੇ ਘਰੋਂ ਘਰੀ।
ਠੀਕ ਆ। ਹੂੰ ਹੂੰ ਹੂੰ, ਠੀਕ ਠੀਕ ਆ।
ਤੇ ਫਿਰ ਅਸੀਂ ਇੱਥੇ ਆ ਕੇ ਥੋੜ੍ਹਾ ਬਰੀਡਿੰਗ ਤੇ ਵੀ 2017 ਦੇ ਵਿੱਚ ਮੇਰੀ ਸਿਸਟਰ ਦੀ ਮੈਰਿਜ ਹੋ ਗਈ, ਮੰਮੀ ਇਕੱਲੀ ਸੀ ਫਿਰ।
ਹੂੰ,
ਤੇ ਮੁੜ ਕੇ ਅਸੀਂ ਇੱਥੇ ਆ ਕੇ ਬਰੀਡਿੰਗ ਤੇ ਵੀ ਕੰਮ ਕਰਨ ਲੱਗ ਗਏ। ਬੱਚੇ ਵੀ ਨਾਲ ਬਹੁਤ ਸੋਹਣੀ ਬਰੀਡ ਦੇ, ਜਾਣੀ ਟੀਕੇ ਤੋਂ ਸਾਰੇ ਬਹੁਤ ਚੰਗੇ ਟੀਕੇ ਭਰਾਏ ਹੋਏ ਆ ਬਹੁਤ।
ਠੀਕ ਆ ਵੀਰੇ।
ਤੇ
ਅੱਛਾ ਵੀਰੇ, ਫਿਰ ਮੰਨ ਲਾ ਜਦੋਂ ਤੁਸੀਂ ਸ਼ਹਿਰ ਦੇ ਵਿੱਚ ਲੈ ਕੇ ਗਏ, ਉੱਥੋਂ ਫਿਰ ਕਿੰਨੇ ਜਾਨਵਰ ਰੱਖੇ ਸੀ?
ਹਾਂਜੀ, ਉੱਥੇ ਪਹਿਲਾਂ ਬਾਈ ਅਸੀਂ ਪੰਜ ਹੀ ਮੱਝਾਂ ਪਾਈਆਂ ਸੀਗੀਆਂ।
ਪੰਜ ਹੀ ਮੱਝਾਂ,
ਹਾਂ, ਉਸ ਤੋਂ ਮਗਰੋਂ ਚਲੋ ਪੰਜਾਂ ਦੇ ਨਾਲ ਤਿੰਨ ਗਾਵਾਂ ਕਰ ਲਈਆਂ ਤੇ ਹਾਂ, ਛੇਆਂ ਤੋਂ ਪੰਜਾਂ ਤੋਂ ਅੱਠ ਹੋ ਗਏ।
8 ਹੋ ਗਏ। ਹਾਂ,
ਉਸ ਤੋਂ ਬਾਅਦ ਚੋਂ ਫਿਰ ਉੱਥੇ ਥਾਂ ਵੀ ਥੋੜ੍ਹਾ ਸੀ, ਹੁਣ ਉੱਥੋਂ ਅਸੀਂ ਥਾਂ ਉਹ ਮੁੜ ਕੇ ਮੁੱਲ ਲੈ ਲਿਆ ਸੀਗਾ, ਚਲੋ ਘਰ ਵੀ ਉੱਥੇ ਪਾਇਆ ਹੈਗਾ।
ਹੂੰ ਹੂੰ ਹੂੰ,
ਤੇ ਬਾਅਦ ਚੋਂ ਅਸੀਂ ਥਾਂ ਕੰਮ ਵਧਾਉਣਾ ਸੀਗਾ, ਫਿਰ ਅਸੀਂ ਇੱਥੇ ਆ ਕੇ ਨਵਾਂ ਸ਼ੈੱਡ ਪਾਇਆ।
ਠੀਕ ਆ। ਇਹ ਫਿਰ ਕਿੰਨੇ ਚ ਪਾਲਿਆ ਸੀ ਸ਼ੈੱਡ ਵੀਰੇ?
ਇਹ 2020 ਚ ਬਈ ਜਦੋਂ ਲੋਕਡਾਊਨ ਲੱਗਦਾ ਵਾ, ਉਦੋਂ ਅਸੀਂ ਲਿਆਉਂਦੇ ਰਹੇ ਹਾਂ ਸਮਾਨ ਵੇਲਾ ਰਾਤਾਂ ਨੂੰ ਜਾ ਜਾ ਕੇ ਟਰਾਲੀ, ਸਾਰੀਆਂ ਦੁਕਾਨਾਂ ਬੰਦ ਹੁੰਦੀਆਂ, ਰਾਤਾਂ ਨੂੰ ਕਿਤੇ ਤੜਕੇ 4 ਵਜੇ ਲਿਆਉਣਾ, ਜਾਣੀ ਉਦੋਂ ਪਾਇਆ ਲੋਕਡਾਊਨ ਦੇ ਵਿੱਚ।
ਹਾਂ, ਰਾਤਾਂ ਨੂੰ ਠੀਕ ਆ। ਹਾਂ ਵੀ ਟਾਈਮ ਚੋਂ ਟਾਈਮ ਕੱਢ ਗਏ।
ਹਾਂ ਹਾਂ,
ਅੱਛਾ ਵੀਰੇ, ਹੁਣ ਜਿਹੜੇ ਆਹ ਜਾਨਵਰ ਤੂੰ ਤਿਆਰ ਕੀਤੇ ਆ ਜਿਵੇਂ ਬਰੀਡਿੰਗ ਤੇ ਹਨਾ, ਅੱਛਾ ਤੁਸੀਂ ਹੁਣ ਮਈਆਂ ਕਿੰਨੀਆਂ ਤੇਰੇ ਫਾਰਮ ਦੇ ਵਿੱਚ ਇਸ ਟਾਈਮ,
ਹਾਂਜੀ ਹਾਂਜੀ। ਇਸ ਟਾਈਮ ਬਾਈ 17 ਮੱਝਾਂ ਵਾਂ ਵੱਡੀਆਂ, ਗਾਈਆਂ ਹੈਗੀਆਂ 9 ਕੁ।
ਤੇ ਗਾਈਆਂ ਕਿੰਨੀਆਂ ਰੱਖੀਆਂ? 9 ਗਾਈਆਂ।
ਹਾਂ,
ਅੱਛਾ, ਗਾਈਆਂ ਦੀ ਕਪੈਸਿਟੀ ਆ ਜਿਹੜੀ ਉਹ ਕਿੰਨੇ ਦੁੱਧ ਵਾਲੀ ਆ?
ਗਾਈਆਂ ਦੀ ਬਾਈ ਜਿਹੜੇ ਸਾਡੇ ਕੋਲੇ ਜਾਣੀ 35 ਤੋਂ ਲੈ ਕੇ 40 ਤੱਕ ਹੈਗੀਆਂ, 40 ਕਿਲੋ ਤੱਕ ਲਾਸਟ ਬਾਈ, ਜਾਣੀ 35 36, 35 36 ਜਾਣੀ ਧੱਕਾ, ਹਾਂ ਨਾਰਮਲ ਹੈਗੀ।
ਠੀਕ, 40 ਦਾ ਨਾਰਮਲ ਹੈਗੀ ਆ। ਤੇ ਅੱਛਾ, ਮੈਂਹ ਫਿਰ ਕਿੰਨੇ ਦੁੱਧ ਵਾਲੀ ਟੌਪ ਤੋਂ ਟੌਪ?
ਮੈਂ 20 ਤੋਂ ਪਲੱਸ ਵਾਲੀ ਹੈਗੀ ਬਾਈ।
20 ਤੋਂ ਬਾਹਰ ਵਾਲੀਆਂ ਹੈਗੀਆਂ,
ਬਣੀ 15 ਤੋਂ ਹਰੇਕ ਹੀ ਪਲੱਸ ਆ ਬਾਈ।
ਮੈਂ 15 ਤੋਂ ਬਾਹਰ ਹੀ।
ਹਾਂ, 15 ਤੋਂ ਪਲੱਸ ਹੀ ਆ।
ਅੱਛਾ, ਜਿਵੇਂ ਤੇਰੇ ਨਾ ਮੈਂ ਇੱਕ ਚੀਜ਼ ਵੇਖ ਰਿਹਾ ਸੀ, ਆ ਕੱਟੀਆਂ ਝੋਟੀਆਂ ਖੜੀਆਂ ਹਨਾ ਪਹਿਲੀ ਲਾਈਨ ਦੇ ਵਿੱਚ ਹੀ। ਇਹ ਫਿਰ ਤੂੰ ਹੁਣ ਮਗਰ ਜਿਹੜੀ ਪਨੀਰੀ ਤਿਆਰ ਕੀਤੀ ਉਹ ਆ, ਇਹ ਮਤਲਬ ਬਰੀਡ ਤੇ, ਇਹ ਜਿਵੇਂ ਤੂੰ ਸੀਮਨ ਕਿਹੜੇ ਵਰਤੇ ਆ ਵੱਧ ਤੋਂ ਵੱਧ?
ਹਾਂਜੀ ਹਾਂਜੀ। ਇਹ ਬਈ ABC ਵੀਰਾਂ ਵਾਲੀ ਦਾ ਵੀ ਵਰਤਿਆ ਆਪਾਂ ਪਿਛਲੇ ਸਾਲ, ਤੇ ਸੈਗ ਦਾ ਵੀ ਹੈਗਾ, ਕੱਟੀਆਂ ਵਿੱਚ ਸੈਗ ਦੀਆਂ ਵੀ ਹੈਗੀਆਂ, ਤੇ ਜ਼ਿਆਦਾਤਰ ਹੁਣ ਇਸ ਸਾਲ ਆਪਾਂ HLDB ਦਾ ਜ਼ਿਆਦਾ ਲਾ ਰਹੇ, HLDB ਦਾ।
ਹੂੰ ਹਾਂ, HLDB ਦਾ। ਅੱਛਾ, ਆਹ ਜਿਹੜੀ ਕੱਟੀ ਇੱਕ ਖੜੀ ਹੈ ਤੇਰੀ ਨਿਗਾਹ 'ਚ ਮੇਰੀ ਜੇ ਪਹਿਲੇ ਨੰਬਰ ਤੇ ਖੜੀ ਹੋਈ ਆ, ਇਹ ਕਿਹੜੇ ਸੀਮਨ ਦੀ ਆ ਬਾਈ?
ਹਾਂ ਹਾਂ। ਇਹ ਸੈਗ ਦੇ 10-540 ਦੀ ਬਾਈ।
ਸੈਗ ਦੇ 10-540 ਦੀ।
ਹਾਂ, ਨਾਲ ਇਹਦੇ ਭੀਮ ਦੀ ਕੱਟੀ ਹੈ।
ਠੀਕ ਆ ਬਾਈ। ਅੱਛਾ ਬਾਈ, ਕਿ ਇਹ ਇਹਦੇ ਮਗਰ ਭੀਮ ਦੀ ਆ ਗਈ।
ਹਾਂ ਹਾਂ।
ਇਹ ਕਿੰਨੇ ਦੁੱਧ ਤੇ ਚੱਲਦੀ ਆ ਬਾਈ ਇਸ ਟਾਈਮ?
ਹੁਣ ਜਾਣੀ 12 ਕਿਲੋ ਦੁੱਧ ਤੇ ਚੱਲਦੀ ਪਈ ਕੱਟੀ ਇਹ।
12 ਕਿਲੋ ਦੁੱਧ ਤੇ ਚੱਲਦੀ।
ਹਾਂ, ਦੰਦੋਂ ਬਾਈ ਇੱਕ ਹੀ ਦੰਦ ਭੰਨਿਆ ਹਜੇ, ਦੋਂਦਾ ਦਾ ਖੀਰ ਹੋਈ ਖਾ ਸਕਦੇ।
ਦੰਦੋਂ ਕਿਵੇਂ? ਹਾਂ, ਕੀ ਬਾਤ, ਠੀਕ ਆ।
ਹਾਂ,
ਅੱਛਾ ਤੂੰ ਵੀਰੇ ਇੱਕ ਮੈਨੂੰ ਫਾਰਮ ਦੇ ਵਿੱਚ ਐ ਚੀਜ਼ ਦੱਸੀ ਜਿਹੜੀ ਮੇਨ ਦਰਸ਼ਕ ਵੀਰ ਵੀ ਪੁੱਛਦੇ ਆ ਸਵਾਲ, ਵੀ ਤੁਸੀਂ ਫੀਡ ਆ ਜਿਹੜੀ ਉਹ ਕਿਹੜੀ ਵਰਤਦੇ ਆ ਬਣਵਾ ਕੇ?
ਫੀਡ ਬਸ ਆਪਦੇ ਫਾਰਮ ਆਪਦੀ ਬਣਾਉਂਦੇ ਅਸੀਂ, ਰੈਡੀਮੇਡ ਫੀਡ ਕੋਈ ਨਹੀਂ ਵਰਤਦੀ। ਬੱਚੇ ਬੁੱਚਿਆਂ ਨੂੰ ਜ਼ਰੂਰ ਪਾ ਲਈ, ਜਿਵੇਂ ਗਾਰਗਲ ਦੀ ਕਫ ਸਟਾਰਟਰ ਹੋ ਗਈ, ਕਫ ਗਰੋਵਰ ਹੋ ਗਈ, ਹੀਫਰ ਹੋ ਗਈਆਂ, ਜਾਂ ਟ੍ਰਾਂਜੀਸ਼ਨ ਪਾਉਂਦੇ ਬਾਈ ਅਸੀਂ ਕਾਰਗਲ ਦੀ।
ਹੂੰ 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 ਹੂੰ
ਇਹਨੂੰ ਵੀ ਮੈਂ ਇਹਨੂੰ ਜਿਵੇਂ ਹੁਣ ਦੋ ਬੋਰੀਆਂ ਹਰੇਕ ਸੂਣ ਵਾਲੇ ਪਸ਼ੂ ਨੂੰ ਚਾਰਨੀਆਂ ਟ੍ਰਾਂਜੀਸ਼ਨ ਦੀ, ਹਾਂ, ਉਹਦਾ ਸੋਹਣਾ ਰਿਜ਼ਲਟ ਆ।
ਵਿਚਾਰਨੀਆਂ ਜ਼ਿਆਦਾ। ਹਾਂ, ਅੱਛਾ ਵੀਰੇ, ਕੇਕ ਫੀਡ ਦੇ ਵਿੱਚ ਕੀ ਕੀ ਪਾਉਣਾ ਦੱਸ ਸਕਦਾ ਮਾੜਾ ਜਿਹਾ?
ਫੀਡ ਦੇ ਵਿੱਚ ਬਾਈ ਮੱਕੀ, ਸਰੋਂ ਦੀ ਖਲ ਤੇ ਸਾਡਾ ਥੋੜਾ ਜਿਹਾ ਬੜੇ ਕੁਆਂਟਲ ਦਾ ਆਈਡੀਆ 40% ਮੱਕੀ, ਸਰੋਂ ਦੀ ਖਲ ਆ ਜਿਹੜੀ 20% ਆ, ਵੜੇਵਿਆਂ ਦੀ 10 ਹੀ ਰੱਖੀ ਦੀ ਅਸੀਂ, ਤੇ ਛੋਲਿਆਂ ਦੀ ਚੂਰੀ ਹੈਗੀ ਹੈ ਜਿਹੜੀ ਉਹ 10% ਤੇ ਸੋਇਆ DOC 20% ਰੱਖੀਦਾ, ਕਿਉਂਕਿ ਦੁੱਧ ਵਾਲੇ ਪਸ਼ੂਆਂ ਨੂੰ ਜ਼ਿਆਦਾ ਸੋਇਆ ਨਾਲ ਪ੍ਰੋਟੀਨ ਹੀ ਜ਼ਿਆਦਾ ਪੂਰਾ ਕਰਨਾ ਹੁੰਦਾ।
ਹੂੰ ਕੁਆਂਟਲ ਦਾ ਆਈਡੀਆ ਜਿਹਾ ਦੱਸ ਦੀ ਮੈਨੂੰ ਵੀ ਇੱਕ ਵਾਰ। ਹਾਂ। ਹੂੰ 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 ਹੂੰ
ਹਾਂ, ਤੇ ਚੋਕਰ ਤੇ ਛਿਲਕਾ
ਪ੍ਰੋਟੀਨ ਜ਼ਿਆਦਾ, ਹਾਂ, ਚੋਕਰ ਤੇ ਛਿਲਕਾ। ਵੀ ਕਹਿਣ ਤੋਂ ਭਾਵ ਇਹ ਆ ਵੀ ਮੰਨ ਲਾ ਚੀਜ਼ਾਂ ਜਿਹੜੀਆਂ ਸਾਰੀਆਂ ਤਾਕਤ ਵਾਲੀਆਂ ਹੋ ਗਈਆਂ, ਜਾਨ ਵਾਲੀਆਂ ਹੋ ਗਈਆਂ।
ਤਾਕਤ ਵਾਲਾ। ਹਾਂ, ਸੋਇਆ ਹੀ ਸਭ ਤੋਂ ਮਹਿੰਗੀ ਆਈਟਮ ਆ ਬਾਈ ਡੇਅਰੀ ਬੜੇ, ਲਗਭਗ ਬਈ 3500 ਤੋਂ ਲੈ ਕੇ 4000 ਦੇ ਵਿੱਚ, 37, 36, 3700 ਦੇ 3800 ਬਸ ਇੱਥੇ।
ਕੀ ਰੇਟ ਪੈ ਜਾਂਦੀ ਆ ਬਈ ਫੀਡ ਤੈਨੂੰ? 36, 3700, 3800 ਇੱਥੇ ਜੇ ਬਣਦੀਆਂ।
ਹਾਂ, ਉਹ ਬਾਕੀ ਮਾੜਾ ਮੋਟਾ ਮਹਿੰਗਾ ਸਸਤਾ ਹੁੰਦਾ ਰਹਿੰਦਾ ਮਾਰਕੀਟ ਦੇ ਹਿਸਾਬ ਨਾਲ, ਬਾਜ਼ਾਰ ਦੇ ਹਿਸਾਬ ਮੱਕੀ ਮਹਿੰਗੀ ਹੋ ਗਈ, ਹਾਂ, ਮੱਕੀ ਦੇ ਨਾਲ ਹੀ ਹੁੰਦਾ ਉਹ ਹਿਸਾਬ ਹੀ ਬਸ ਮਾੜਾ ਮੋਟਾ ਫਰਕ ਪਿਆ, 3500 ਤੋਂ ਜਾਣੀ ਪਲੱਸ ਹੀ ਰਹਿੰਦਾ, 3600 3700।
ਹੂੰ ਹੂੰ ਉਹਦੇ ਮੰਨ ਲਾ ਵੀ ਕਈ ਵਾਰੀ ਬਾਜ਼ਾਰ ਦਾ ਮੱਕੀ ਮਹਿੰਗੀ ਹੋ ਗਈ, ਕਈ ਵਾਰੀ ਹਾਂ ਚੋਕਰ ਮਹਿੰਗਾ ਆ ਗਿਆ। ਠੀਕ ਆ, ਵੀ 100 ਕੁ ਦਾ ਇੱਧਰ ਉੱਧਰ ਫਰਕ ਪਿਆ। ਹਾਂ ਹੂੰ ਯਾਰ ਫਿਰ ਇੱਕ ਗੱਲ ਹੈਗੀ, ਬਾਜ਼ਾਰੀ ਫੀਡ ਲੈਣ ਨਾਲੋਂ ਤਾਂ ਮੈਂ ਠੀਕ ਆ, ਆਪਾਂ ਨੂੰ ਪਤਾ ਤਾਂ ਹੈਗਾ।
ਨਹੀਂ ਬਈ, ਅਸੀਂ ਤਾਂ ਬਾਜ਼ਾਰੀ ਕਦੇ ਇੱਕ ਦੋ ਵਾਰੀ ਪਹਿਲੀਆਂ 'ਚ ਪਾਇਆ ਸੀ, ਚਲੋ ਆਪਾਂ ਕੰਪਨੀਆਂ ਦਾ ਕਿਸੇ ਦਾ ਨਾਂ ਨਹੀਂ ਲੈਂਦੇਗੇ, ਤੇ ਜਾਣੀ ਪਸ਼ੂ ਖੇਹ ਹੋ ਗਏ ਸੀ ਜਮਾਂ ਹੀ ਨਾ, ਕੰਮ ਖਰਾਬ ਹੋ ਗਏ।
ਹੂੰ ਹੂੰ
ਫਿਰ ਆਪਾਂ ਬਸ ਆਪਦਾ ਹੀ ਬਣਾਉਣ ਲੱਗੇ ਫਾਰਮੂਲਾ, ਆਪਦੇ ਤੇ ਬਣਾਉਣਾ।
ਹੂੰ ਹੂੰ
ਹੁਣ ਗਾਈਆਂ ਵਾਸਤੇ ਪਾਇਲਟ ਫੀਡ ਵੀ ਅਸੀਂ ਬਣਾ ਕੇ ਲਿਆਉਂਦੇ ਹਾਂ, ਉਹ ਵੀ ਬਸ ਆਪਦੇ ਫਾਰਮੂਲੇ ਨਹੀਂ ਆ।
ਹੂੰ ਉਹ ਪਾਇਲਟ ਫੀਡ ਕਿਵੇਂ ਹੁੰਦਾ ਮਤਲਬ?
ਗੋਲੀ ਵਾਲੀ ਜਿਹਨੂੰ ਰੋਸਟਡ ਫੀਡ ਕਹਿੰਦੇ, ਗੋਲੀ ਵਾਲੀ।
ਰੋਸਟਡ ਫੀਡ, ਠੀਕ ਆ।
ਹਾਂਜੀ ਹਾਂ, ਪਾਇਲਟ।
ਅੱਛਾ ਵੀਰੇ, ਉਹ ਮੰਨ ਲਾ ਹੁਣ ਤੂੰ ਆ ਮੈਂਹ ਵੇਚਣੀ ਆ ਜਿਹੜੀ ਹਨਾ, ਇਹਦੇ ਬਾਰੇ ਵੀ ਗੱਲਬਾਤ ਕਰ ਲਈਏ ਆਪਾਂ।
ਹਾਂਜੀ,
ਇਹ ਕਿੰਨਵਾਂ ਸੂਆ ਬਾਈ?
ਇਹ ਚੌਥੇ ਸੂਏ ਸੂਈ ਆ ਬਾਈ, ਆਪਣੇ ਘਰ ਦੀ ਮੱਝ ਆ ਇਹ।
ਠੀਕ ਆ,
ਪਹਿਲੇ ਸੂਏ ਦਾ ਕੱਟਾ ਤੇ ਦੋ ਇਹ ਦੂਜੇ ਸੂਏ ਤੇ ਤੀਜੇ ਸੂਏ ਦੀ ਕੱਟੀਆਂ ਆਪਣੇ ਘਰੇ ਫਿਰਦੀਆਂ ਇਹਦੀਆਂ।
ਠੀਕ ਆ ਬਾਈ,
ਦੋਨੇ ਸੈਗ ਦੇ BM 347 ਦੀਆਂ, ਦੋਨੇ ਸਾਲ ਹੀ ਉਹ ਲੱਗਿਆ ਸੀਗਾ ਤੇ ਐਤਕੀ ਖਾਨ ਲੱਗਿਆ ਸੀ ਜੀ।
ਠੀਕ ਆ। ਐਤਕੀ ਖਾਨ ਦਾ ਬੱਚਾ ਤੇ ਕੱਟਾ ਆ ਗਿਆ ਬਾਈ।
ਇਹ ਖਾਨ ਦਾ ਕੱਟਾ ਐਤਕੀ ਕੱਟਾ ਜੀ।
ਠੀਕ ਆ। ਅੱਛਾ, ਸੂਈ ਕਿੱਦਣ ਆ ਵੀਰੇ?
ਇਹ ਕੱਲ ਬਾਈ ਸੂਈ ਆ 6:30 ਵਜੇ ਸ਼ਾਮ ਨੂੰ।
ਠੀਕ ਆ, 6:30 ਵਜੇ ਸ਼ਾਮ ਨੂੰ।
ਹਾਂ
ਅੱਛਾ, ਇਹਦਾ ਦੁੱਧ ਦਾ ਰਿਕਾਰਡ ਪੀਕ ਲੈਵਲ ਦਾ ਕੀ ਹੈ ਯਾਰ?
ਬਾਈ, ਇਹਦਾ ਦੁੱਧ ਦਾ ਰਿਕਾਰਡ ਹੈਗਾ ਵਾ ਜਾਣੀ ਦੀ 8.5 ਕਿਲੋ ਡੰਗ ਦਾ, ਤੇ ਹਾਂ 17 ਕਿਲੋ ਦੁੱਧ ਆਪਾਂ ਤੋੜ ਦੋ ਸੂਏ ਚੋਂਦੇ ਰਹੇ।
17 ਕਿਲੋ। ਹਾਂ
ਪਹਿਲੇ ਸੂਏ ਜਾਣੀ 13 ਕਿਲੋ ਦੁੱਧ ਸੂਏ ਦਿੱਤਾ ਸੀਗਾ, ਤੇ ਦੂਜੇ ਤੇ ਤੀਜੇ ਸੂਏ 17 ਕਿਲੋ, 18 ਤੇ ਵੀ ਕਦੇ ਕਦੇ ਜਾਣੀ ਦੀ 17 ਕਿਲੋ ਤਾਂ ਆਮ ਹੀ ਚੱਲਦੀ ਰਹੀ
ਹਾਂ ਹਾਂ, ਮਤਲਬ ਕਹਿਣ ਤੋਂ ਭਾਵੇਂ ਵੀ 17 18 ਕਿਲੋ ਤੋਂ ਜਾਂਦੀ ਨਹੀਂ।
ਜਾਂਦੀ ਹੈ।
ਠੀਕ ਆ ਬਾਈ। ਚਾਹ ਅੱਛਾ ਬਾਈ, ਜਿਵੇਂ ਹੁਣ ਇਹਦੇ ਮਗਰ ਤੂੰ ਖਾਨ ਦਾ ਸੀਮਨ ਵਰਤ ਲਿਆ ਹਨਾ, ਇਹਦਾ ਜਿਹੜਾ ਤੂੰ ਦੁੱਧ ਆ ਹੁਣ ਜਿਵੇਂ ਆਪਾਂ ਕਹਿ ਤਾ 17 18 ਕਿਲੋ ਕਿ ਤੂੰ ਚੋਇਆ, ਮੈਂ ਵੀ ਤੇਰੇ ਤੇ ਯਕੀਨ ਕਰ ਲੈਂਦਾ, ਜਿਹਨੇ ਪੈਸੇ ਲਾਉਣੇ ਆ ਉਹਨੇ ਇੱਕ ਆਮ ਮੈਂ ਮੰਨਣੀ ਆ, ਹਨਾ?
ਹਾਂਜੀ ਹਾਂ ਹਾਂ ਬਾਈ, ਕੋਈ ਸ਼ੱਕ ਨਹੀਂ।
ਆਪਾਂ ਵੀ ਲੈਣੀ ਆ ਕਿਤੋਂ, ਆਪਾਂ ਵੀ ਅਗਲੇ ਦਾ।
ਉਹ ਤੋਂ ਵੀ ਲੈਣੀ ਬਾਈ, ਅਗਲੇ ਨੇ ਸੋਚ ਕੇ ਲਾਉਣੇ ਪਏ।
ਹਾਂ। ਅੱਛਾ ਵੀਰੇ, ਜੇ ਆਪਾਂ ਚਵਾ ਕੇ ਵੀ ਦੇ ਸਕਦੇ?
ਚਵਾ ਕੇ ਬਾਈ ਜੀ ਆਪਾਂ ਦੁੱਧ ਤੇ ਕਰਕੇ ਵੀ ਦੇ ਦਾਂਗੇ, ਕੋਈ ਗੱਲ ਨਹੀਂ। ਕੋਈ ਬੰਦੇ ਨੇ ਸੌਦਾ ਕਰ ਲਵੇ, ਆਪਾਂ ਦੁੱਧ ਤੇ ਕਰਕੇ ਦੇ ਦਿਆਂਗੇ, ਕੋਈ ਗੱਲ ਨਹੀਂ ਬਾਈ।
ਹਾਂ, ਜੇ ਕੋਈ ਤੁਹਾਡੇ ਨਾਲ ਸੌਦਾ ਕਰ ਲਵੇ, ਤੁਹਾਨੂੰ 20-30 ਹਜ਼ਾਰ ਸਾਈ ਪਾ ਦੂ, 20-30 ਹਜ਼ਾਰ ਸਾਈ ਕਰ ਦਵੇ ਤੁਹਾਨੂੰ, ਹਨਾ?
ਕੋਈ ਹਾਂ ਬਿਆਨਾ ਕਰ ਲਵੇ, ਆਪਾਂ ਦੁੱਧ ਤੇ ਕਰਕੇ ਦੇ, ਆਪਾਂ ਨੂੰ ਪਤਾ ਹੀ ਆਪਣੀ ਚੋਈ ਆ ਬਾਈ।
ਠੀਕ ਆ ਬਾਈ। ਹਾਂ, ਆਪਣੀ ਚੋਈ ਆ ਵੀ ਤੁਹਾਨੂੰ ਤਾਂ ਇਹ ਤਾਂ ਇਹਨੇ ਦਸਾਂ ਦਿਨਾਂ ਚ ਆ ਜਾਣਾ।
ਹਾਂ, ਬਾਕੀ ਬਈ ਇੱਕ ਗੱਲ ਹੋਰ ਹੈ ਮੈਂ ਦੀ ਵੀ ਆਏ ਨਹੀਂ ਵੀ ਇਹ ਵੀ ਆਪਦੀ ਆਪ ਹਟ ਜੂਗੀ।
ਹੂੰ
ਮੈਂ ਅਸੀਂ ਬਾਈ ਗਾਂਆਂ ਵਾਂਗੂ ਇਹਨੂੰ ਡਰਾਈ ਕਰਦੇ ਹਾਂ।
ਹੂੰ
8 ਮਹੀਨੇ ਜਦੋਂ ਹੋ ਜਾਂਦੇ, 9ਵੇਂ ਮਹੀਨੇ ਜਦੋਂ ਸ਼ੁਰੂ ਹੋ ਜਾਂਦਾ, ਉਦਣ ਇਸ ਲਈ 6-7 ਕਿਲੋ ਦੁੱਧ ਹੁੰਦਾ ਤੇ ਡੰਗ ਭੰਨ ਕੇ ਡਰਾਈ ਕਰੀਦੀ ਹੈ।
ਅੱਛਾ ਅੱਛਾ, 6-7 ਕਿਲੋ ਤੇ ਡੰਗ ਭੰਨ ਕੇ ਕਿਆ ਬਾਤ।
ਹਾਂ, ਡਰਾਈ ਕਰਨੀ ਪੈਂਦੀ ਐ, ਨਹੀਂ ਵੀ ਅੱਜ ਤੱਕ ਹਟੀ ਨਹੀਂ। ਤੇ ਬੱਚੇ ਤੇ ਹੀ ਮਿਲਣਾ ਜਿੰਨਾ ਟਾਈਮ ਆ, ਯਾਨੀ ਕੱਟੀਆਂ ਅੱਗੇ ਦੋ ਨਾਲ ਆ, ਪਹਿਲਾ ਕੱਟਾ ਵੀ ਅਸੀਂ ਉਹਦਾ ਵੇਚਿਆ ਸੀ।
ਬੱਚਾ ਬਚਾਉਣਾ ਪਊਗਾ।
ਬੱਚਾ ਨਾਲ ਹੀ ਰਹਿੰਦਾ ਬੱਚੇ ਤੇ, ਐ ਨਹੀਂ ਅੱਜ ਤੱਕ ਕਦੇ ਟੀਕਾ ਨਹੀਂ ਜਾਂ ਕੁਝ ਮਗਰ ਲੱਗੇ।
ਹੂੰ। ਪਰ ਇੱਕ ਗੱਲ ਇਹ ਹੈ ਨਾ ਵੀਰੇ, ਬੱਚਾ ਚੰਗਾ ਹੁਣ ਮੰਨ ਲਾ ਜੇ ਆ ਕੱਟਾ, ਇਹਨੂੰ ਬਚਾ ਲਾਂਗੇ ਤੇ ਮੈਂ ਦੇ ਅੱਧੇ ਸੂਏ ਦੇ ਪੈਸੇ ਤਾਂ ਇਹਦੇ ਰਲ ਜਾਣੇ ਨਾ।
ਕੱਟੇ ਬਈ ਰਲ ਜਾਂਦੇ ਕੱਟੇ, ਕੱਟੇ ਨੇ ਲਾ ਦੇ।
ਜੇ ਇਹਦੀ ਕੱਟੀ ਆ ਤੇ ਕੱਟੀ ਨੇ ਰਲਾ ਦੇਣੇ ਆ। ਮੈਂ ਤਾਂ ਆਪ ਇਹ ਚੀਜ਼ ਫੀਲ ਕਰਦਾ ਵੀ ਦੁੱਧ ਵੇਚਣ ਨਾਲੋਂ ਮੈਂ ਤਾਂ ਨਾ ਸੋਚਦਾ ਹੁੰਦਾ ਬੱਚਾ ਤਿਆਰ ਕਰ, ਹਨਾ, ਇਹਦੇ ਵਿੱਚ ਆਪਾਂ ਨੂੰ ਵੱਧ ਫਾਇਦਾ।
ਬੱਚਾ ਤਿਆਰ ਕਰ ਲਓ। ਹਾਂ,
ਜੇ ਆਪਾਂ ਬੱਚਾ ਤਿਆਰ ਕਰਕੇ ਵੇਚਦੇ ਆਂ ਤੇ ਆਪਣੀ 100 ਰੁਪਏ ਦੀ ਆਮਦਨ ਨਿਕਲਦੀ ਆ ਦੁੱਧ।
ਐਤਕੀ ਬਾਈ ਆਪਣੀ ਵਾਰ ਕੋਈ ਸਾਰੀ ਕੱਟਿਆਂ ਦੀ ਹੈ।
ਅੱਛਾ, ਤੇ ਕੀ ਕੱਟੇ?
ਮੰਨ ਲਓ 10 ਮਹੀਆਂ ਸੂਈਆਂ ਬਾਈ, ਵਿੱਚੋਂ 7 ਦੂਜੇ ਆ ਕੱਟੇ ਆ ਤੇ 3 ਹੀ ਕੱਟੀਆਂ ਵਾ।
ਹੂੰ ਹੂੰ ਠੀਕ ਆ,
ਪਿਛਲੇ ਸਾਲ ਸਾਰੀਆਂ ਕੱਟੀਆਂ ਸੀ ਟੋਟਲੀ, ਤੇ ਐਤਕੀ ਕੱਟਿਆਂ ਦਾ ਹੀ ਚੱਲ ਰਿਹਾ ਵਾ।
ਠੀਕ ਆ। ਪਿਛਲੇ ਸਾਲ ਐਤਕੀ ਕੱਟੇ ਆ ਗਏ। ਠੀਕ ਆ ਬਾਈ, ਠੀਕ।
ਹਾਂ, ਸਾਰਾ ਬਾਈ ਪਰਿਵਾਰ।
ਅੱਛਾ, ਮਿਹਨਤ ਵੀਰੇ ਫਿਰ ਸਾਰਾ ਪਰਿਵਾਰ ਆਪ ਹੀ ਕਰਦਾ?
ਹਾਂ, ਮੇਰੀ ਵਾਈਫ ਆ, ਮੇਰਾ ਡੈਡੀ ਆ, ਸਭ ਤੋਂ ਪਹਿਲਾਂ ਇਹਨਾਂ ਦਾ ਸ਼ੁਰੂ ਕੀਤਾ ਸੀ, ਬਾਕੀ ਮੈਂ ਵੀ ਇਹੀ ਕੰਮ ਕਰ ਲਿਆ ਨਾਲ ਤੇ ਸਾਰੇ ਮੇਰੀ ਵਾਈਫ ਨਾਲ, ਮੇਰੀ ਮੰਮੀ, ਸਾਰਾ।
ਮਿਰਚੀ ਰਹੇ ਨੇ। ਠੀਕ ਆ। ਮੈਂ ਪਰ ਬੰਦਾ ਲੇਬਰ ਰੱਖੀ ਕੋਈ ਇੱਕ?
ਲੇਬਰ ਇੱਕ ਜਣਾ ਤਾਂ ਪੱਕਾ ਹੀ ਰੱਖਦੇ, ਵੈਸੇ ਦੋ ਵੀ ਹੁੰਦੇ ਆ ਬਾਈ, ਇੱਕ ਹੁਣ ਗਿਆ ਵਾ, ਇੱਕ ਬੰਦਾ ਹੈਗਾ ਵਾ।
ਹਾਂ, ਵੀ ਐਂ ਕਿਤੇ ਆਪ ਨੂੰ ਜਾਣਾ ਆਉਣਾ ਵੀ ਪੈਂਦਾ ਜ਼ਰੂਰੀ ਵੀ ਆ।
ਹਾਂ, ਜਾਣਾ ਆਉਣਾ ਪੈਂਦਾ ਕਿਉਂਕਿ ਮੈਂ ਇੱਕ ਦੁੱਧ ਬਾਈ ਸ਼ਹਿਰ ਪਾਉਣਾ ਹੁੰਦਾ ਨਾ, ਫਿਰ ਜਿਹੜਾ ਕੰਮ ਦਾ ਟਾਈਮ ਹੁੰਦਾ ਉਹ ਤਾਂ ਫਿਰ ਦੁੱਧ 'ਚ ਹੀ ਲੰਘ ਜਾਂਦਾ, ਕਿਉਂਕਿ ਮੈਂ 8 ਵਜੇ ਦੁੱਧ ਲੈ ਕੇ ਚੁਆਈ ਕਰਕੇ ਤੜਕੇ ਤੁਰ ਪੈਂਦਾ ਵਾਂ ਤੇ ਸਮਝ ਲਾ ਵੀ 11 ਹੀ ਵੱਜ ਜਾਂਦੇ ਵਾਪਸ ਹੁੰਦੇ ਨੂੰ, ਉਹ ਕੰਮ ਦਾ ਟਾਈਮ ਉਹੀ ਹੁੰਦਾ ਵਾ।
ਹੂੰ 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 ਕੰਮ ਦਾ।
ਹਾਂ,
ਅੱਛਾ, ਇੱਕ ਗੱਲ ਹੋਰ ਆ, ਕੀ ਰੇਟ ਪੈ ਜਾਂਦਾ ਦੁੱਧ ਵੀਰੇ ਜਿਹੜਾ
ਦੁੱਧ ਵੀਰੇ ਅਸੀਂ 75 ਰੁਪਏ ਪਾਉਂਦੇ ਮਿਕਸ।
ਮਿਕਸ ਵੀ ਗਾਵਾਂ ਮੱਝਾਂ ਦਾ ਦੋਵਾਂ ਰਲਾ ਕੇ?
ਹਾਂ, ਗਾਵਾਂ ਮੱਝਾਂ ਦਾ, ਪਰ ਕੁਆਲਿਟੀ ਬਹੁਤ ਚੰਗੀ ਦੀ, 6 ਤੋਂ ਪਲੱਸ ਫੈਟ ਦਾ ਪਾ ਰਹੇ ਹਾਂ।
ਹਾਂ, ਵੀ ਮੰਨ ਲਾ
ਵੀ ਜੇ ਆਪਾਂ 75 ਰੁਪਏ ਲੈ ਰਹੇ ਹਾਂ ਤਾਂ ਅਗਲੇ ਦੇ ਵੀ ਪੱਲੇ ਪਵੇ ਕੋ।
ਹਾਂ ਵੀ ਕੁਛ ਉਹਨਾਂ ਨੂੰ ਦੇ ਰਹੇ ਆ।
ਹਾਂ, ਦੇ
ਜਿਹੜਾ ਬੰਦਾ ਤਾਂ ਸਮਝਦਾਰ ਆ ਉਹਨੇ 75 ਵੀ ਦੇ ਦੇਣੇ, ਬਾਜ਼ਾਰੂ 60 ਲੈਣ ਨਾਲੋਂ ਵੀ ਅਗਲਾ 75 ਦਊਗਾ ਵੀਰੇ।
ਬਸ ਦੇਊਗਾ ਬਾਈ। ਜਮ ਸਮਝਦਾਰ ਅੱਜ ਕੱਲ੍ਹ ਥੋੜ੍ਹੇ ਜਿਹੇ ਲੋਕ ਅਵੇਅਰ ਹੋਏ ਆ ਦੁੱਧ ਤੋਂ, ਕਿਉਂਕਿ ਦੁੱਧ ਤਾਂ ਬਹੁਤ ਜ਼ਿਆਦਾ ਨਕਲੀ, ਹੁਣ ਕੁਆਲਿਟੀ ਵੀ ਦੇ।
ਹੂੰ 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 ਫਰਕ ਪੈ ਗਿਆ ਅੱਗੇ। ਪਹਿਲਾਂ ਲੋਕ ਰੇਟ ਵੇਂਦੇ ਸੀ, ਹੁਣ ਕੁਆਲਿਟੀ ਵੇਂਦੇ। ਹੂੰ। ਅੱਛਾ ਵੀਰੇ, ਜੇ ਹੁਣ ਮੰਨ ਲਾ ਜਿਵੇਂ ਆ ਕਾਲੀ ਗਾਂ ਖੜੀ ਹੋਈ ਹੈ, ਜਿਵੇਂ ਵੱਡੀਆਂ ਗਾਈਆਂ ਹੋ ਗਈਆਂ, ਇਹਨਾਂ ਦੀ ਫਿਰ ਬਦਲਾ ਕਰ ਦਿੰਦੇ ਆ ਵੀ ਵਹਿ ਡੰਗ ਪਾ ਲੈਨੇ ਕਿ ਫਿਰ ਇਹ ਵੀ?
ਨਹੀਂ, ਤੋਕੜਾ ਗੱਭਣਾਂ ਵੀ ਗਾਂਆਂ ਬਾਈ ਵੇਚਣ ਪੈ ਜਾਂਦੇ, ਕਿਉਂਕਿ ਪਸ਼ੂ ਫਿਰ ਸਾਡਾ ਹੈਗਾ ਦੁੱਧ ਸ਼ਹਿਰ ਦਾ ਕੰਮ ਤੇ ਦੁੱਧ ਘੱਟ ਗਿਆ, ਸੱਜਰ ਪਸ਼ੂ ਪਾਉਣਾ ਪੈ ਜਾਂਦਾ ਬਾਈ ਜੀ।
ਹੁਣ ਕਈ ਵਾਰ ਦੁੱਧ ਘਟ ਗਿਆ, ਫਿਰ ਸੱਜਰ ਲੈਣੇ ਪੈਂਦੇ ਆ।
ਹਾਂ, ਤੇ ਮੱਝਾਂ ਤਾਂ ਚਲੋ ਸੁੱਖ ਨਾਲ ਸਾਡੇ ਕੋਲ ਕੱਟੀਆਂ ਹੁਣ ਰਲੀ ਜਾਂਦੀਆਂ ਬਹੁਤ ਆ, ਵੀ ਆਪਦੇ ਪਸ਼ੂ ਬਹੁਤ ਆ।
ਹੂੰ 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 ਇਹ ਗੱਲ ਹੈ ਜੀ। ਕਈ ਵਾਰੀ ਮੰਨ ਲਾ ਇਹ ਵੀ ਗੱਲ ਹੁੰਦੀ ਹੈ, ਕਈ ਵਾਰੀ 2-2 ਮਹੀਨਿਆਂ ਦੀ ਕਮਾਈ ਰੋਕਣੀ ਪੈਂਦੀ ਆ।
ਰੁਕਣੇ ਹੁਣ ਵੀ ਆ ਪਿੱਛੇ ਬਾਈ ਸਾਰਾ ਡਰਾਈ ਪੀਰੀਅਡ ਚੱਲਦੇ ਆ, ਬੱਚੇ ਖੜੇ ਸਾਰੇ ਅੰਦਰ, ਬਹੁਤ ਹੋਰ ਬੱਚੇ ਨਿੱਕੀਆਂ ਖੁਰਲੀਆਂ ਤੇ ਤੇ 2 ਮਹੀਨੇ ਮੈਂ ਜਾਣੀ ਦੀ ਸਾਰਾ ਪੱਲਿਓਂ ਬਰਾਬਰ ਹੀ ਕਰਦੀਆਂ ਰਹੀਆਂ।
ਹੂੰ ਹੂੰ
ਹਾਂ ਹਾਂ, ਜਦੋਂ ਪੀਕ ਲੈਵਲ ਤੇ ਆ ਜਾਂਦੇ ਪਸ਼ੂ ਉਦੋਂ ਦੂਜਾ ਹੁੰਦਾ ਵਾ ਕਮਾਈ ਦਾ ਸੀਜ਼ਨ।
ਹੂੰ ਸਹੀ ਗੱਲ ਹੈ, ਇਹ ਸਮਾਂ ਹੁੰਦਾ। ਹਾਂ, ਬਾਕੀ ਸੂਏ ਤੇ ਡਿਪੈਂਡ ਹੁੰਦਾ, ਕਈ ਵਾਰੀ ਇਕੱਠੀਆਂ ਸੂਪੀਆਂ, ਕਈ ਵਾਰੀ ਇੱਕ ਦੋ ਚਾਰ ਰਿਪੀਟ ਆ ਗਈ ਵਿੱਚ, ਤਾਂ ਵੀ ਇਹ ਚੱਕਰ ਦਿੱਕਤ ਆ।
ਬਸ ਆਈਂ ਉਹ ਪਰਮਾਤਮਾ ਦੀ ਕਿਰਪਾ ਬਾਈ, ਕਦੇ ਅੱਜ ਤੱਕ ਨਾ ਦੂਸਰਾ ਸੀਮਨ ਨਹੀਂ ਲਵਾਇਆ, ਫੀਡ ਆਪਦਾ ਵਰਤਦੇ ਕਰਕੇ ਕਦੇ ਨਹੀਂ ਅੱਜ ਤੱਕ ਬਾਈ ਦੂਜਾ ਸੀਮਨ ਹੀ ਨਹੀਂ ਲਵਾਇਆ।
ਹਾਂ ਹਾਂ, ਠੀਕ ਆ ਬਾਈ। ਹੂੰ ਹੂੰ ਨਾ ਉਹਦੇ ਵਰਤਦੇ 4 ਸਾਲ ਵੀ ਵਰਤਦੇ ਨਾ।
ਨਹੀਂ, ਜਮਾਂ ਨਹੀਂ ਬਾਈ, ਇੱਕ ਸਾਲ ਪਾਇਆ ਸੀਗਾ, ਪਰ ਸਾਈਲੇਜ ਆਪਾਂ ਜਿਹੜੇ ਬੰਦੇ ਪਾ ਰਹੇ ਆ, ਆਪਾਂ ਮਾੜਾ ਨਹੀਂ ਕਿਸੇ ਚੀਜ਼ ਨੂੰ ਕਹਿੰਦੇ, ਤੇ ਪਰ ਸਾਈਲੇਜ ਜੇ ਆਪਦੀ ਮੱਕੀ ਆ ਬਾਈ, ਉਹਦਾ ਫਾਇਦਾ।
ਹਾਂ।
ਜਦੋਂ ਨਾ ਆਪਾਂ ਮੱਕੀ ਪਾਸੇ ਮੁੱਲ ਲਈ ਤੇ ਯਾਰ ਯੂਰੀਆ ਵਗੈਰਾ ਬਾਹਲਾ ਜ਼ਿਆਦਾ ਪਾਇਆ ਹੁੰਦਾ, ਉਦੋਂ ਫੀਡ ਤਾਂ ਪੇਸ਼ ਕਰਕੇ ਨਹੀਂ ਪਾ ਰਹੇ, ਮੁੱਲ ਦਾ ਵੀ ਯੂਰੀਆ ਪਾਉਣਗੇ, ਕੈਮੀਕਲ ਹੁੰਦਾ ਹਨਾ।
ਯੂਰੀਆ ਵਗੈਰਾ ਵਾਲਾ।
ਤੇ ਫਿਰ ਆਪਦੀ ਅੱਖੀਂ ਵੇਖ ਕੇ ਮੱਕੀ ਵਾਲਾ ਸਾਈਲੇਜ।
ਫਿਰ ਹੁਣ ਇਹ ਚੱਲਦਾ ਫਿਰ ਤੂੜੀ ਤੇ ਪੱਠੇ?
ਪੱਠੇ ਹਰੇ ਹੋ ਜਾਂਦੇ ਥੋੜੇ ਬਾਈ, 1.5 ਕੁ ਕਿੱਲਾ ਪੱਠੇ ਬੀਜੀ ਜਾਂਦੇ ਆ ਤੇ ਬਾਕੀ ਦਾਣੇ ਤੇ ਜ਼ਿਆਦਾ ਹੁੰਦਾ।
ਦਾਣਾ, ਤੂੜੀ ਤੇ ਦਾਣਾ। ਠੀਕ ਆ ਬਾਈ। ਬਾਕੀ ਇੱਕ ਗੱਲ ਹੋਰ ਵੀ ਆ, ਮੰਨ ਲਾ ਜਿਵੇਂ ਮੰਨ ਲਾ ਤੇਰੇ ਪਸ਼ੂਆਂ ਦੀ ਮੈਂ ਵੇਖ ਰਿਹਾ ਸਿਹਤ ਸੁੱਧ ਦੇ ਵਿੱਚ ਚੰਗਾ, ਦੇਖ ਮੰਨ ਲਾ ਕੋਈ ਦਿੱਕਤ ਨਹੀਂ।
ਅਸੀਂ ਤਾਂ ਇਹ ਦਾਣੇ ਤੇ ਥੋੜਾ ਜਿਹਾ ਜ਼ਿਆਦਾ ਹੀ ਜ਼ੋਰ ਆ। ਬਾਕੀ ਹਜੇ ਤੱਕ ਹੁਣ ਮੰਨ ਕੇ ਚੱਲੋ ਵੀ ਹੋ ਸਕਦਾ ਵੀ ਘਰ ਹੋਣ ਵੀ ਰਲਾ ਕੇ ਪਾਉਂਦੇ ਹੋਣ, ਅਸੀਂ ਹਜੇ ਵੀ ਤੂੜੀ ਰਲਾ ਕੇ ਸਰੋਂ ਦੀ ਖਲ ਤੇ ਛਿਲਕਾ ਰਲਾ ਕੇ ਹੀ ਪਾਉਣੀ ਜਿੰਨਾ ਮਾਲ ਸਾਰੇ ਨੂੰ, ਅਸੀਂ ਕਿਤੇ ਸੁੱਕੀ ਤੂੜੀ ਨਹੀਂ ਪਾਈ ਹਜੇ ਤੱਕ।
ਹੂੰ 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 ਠੀਕ ਹੈ। ਅੱਛਾ, ਮੈਂ ਵੀਰੇ ਆਪਾਂ ਵੇਚਣੀ ਆ ਹਨਾ, ਇਹਦਾ ਰੇਟ ਫਿਰ ਕੀ ਤੈਅ ਕੀਤਾ ਯਾਰ?
ਰੇਟ ਵੀਰੇ ਸਾਡਾ ਮਾਨ ਆ ਜਿਹੜਾ ਵੀ ਅਸੀਂ 1.5 ਲੱਖ ਰੁਪਏ ਦੀ ਮੱਝ ਦੇ।
1.5 ਲੱਖ ਰੁਪਏ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ।
ਚਲੋ ਮਾਣ ਤਾਣ ਤਾਂ ਬਾਈ ਗਾਹਕ ਦਾ ਕਰਨਾ ਪੈਂਦਾ ਹਨਾ, ਜਦੋਂ ਅਗਲਾ ਚੱਲ ਕੇ ਆਉਂਦਾ।
ਹਾਂ ਚਲੋ, ਮੈਂ ਤੁਹਾਡੀ ਹੈਗੀ ਵੀ ਆ, ਕਿਉਂਕਿ ਬਈ ਦੁੱਧ ਬਹੁਤ ਆ ਕਰਮ ਵਾਲੀ ਦਾ, ਦੁੱਧ ਦੇ ਹਿਸਾਬ ਨਾਲ, ਕਿਉਂਕਿ ਇੱਕ 15-20 ਦੀ ਤਾਂ ਆਮ ਮੈਂ ਵਿਕੀ ਜਾਂਦੀ ਆ।
ਹਾਂ ਨਾ ਹਾਂ ਵਿਕੀ ਜਾਂਦੀ ਹੈ।
ਆਪਾਂ ਨੂੰ ਤੋਰ ਦੇ ਵੀਰੇ, ਹੁਣ ਮੈਂ ਖੋਲ ਦੇ ਮੜੀ। ਮਗਰ ਕੱਟਾ ਖਾਣ ਦਾ ਇਹਦੇ?
ਇਹ ਖਾਨ ਦਾ ਜੀ।
ਲੈ ਮਿੱਤਰੋ, ਕੱਲ ਦੀ ਮੈਂਹ ਸੂਈ ਆ, ਖਾਣ ਦਾ ਕੱਟਾ ਵਾ, 18 ਕਿਲੋ 17 ਕਿਲੋ ਦਾ ਪੀਕ ਲੈਵਲ ਦਾ ਰਿਕਾਰਡ ਆ ਇਸ ਮੈਂਹ ਦਾ, ਜਿਹੜਾ ਮਿੱਤਰੋ ਜਿਹੜਾ ਇਹ ਮੰਨ ਲਓ ਜਿੰਦਾ ਇਹ ਦੁੱਧ ਪਾਉਂਦੀ ਆ। ਦੇਖ ਸਕਦੇ ਹੋ ਤੁਸੀਂ ਕੱਦ ਬਾਡੀ ਵਾਲੀ ਵੱਡੀ ਪਲੀ ਪੁਲੀ ਮੈਂਹ, ਲੇਵੇ ਭਾਂਡੇ ਵੱਲੋਂ ਪੂਰੀ ਜ਼ਬਰਦਸਤ ਆ, ਕਹਿਣ ਦੀ ਗੱਲ ਨਹੀਂ ਕੋਈ, ਤੁਸੀਂ ਆਪ ਵੀ ਦੇਖ ਸਕਦੇ ਆ। ਦੇਖ ਸਕਦੇ ਹੋ ਤੁਸੀਂ, ਕਿਉਂਕਿ ਮੈਂ ਗੱਲਾਂ ਤਾਂ ਪੁੱਛੀਆਂ ਕੁਝ ਕੁ ਜਿਹੜਾ ਨੇ ਕਦੇ ਮੈਂਹ ਖੋਲ ਕੇ ਬੰਨੀ ਨਹੀਂ ਹੁੰਦੀ, ਉਹ ਨੈੱਟ ਦੇ ਉੱਤੇ ਪਰਚੀ ਦੇ ਉੱਤੇ ਲਿਖ ਕੇ ਹਿਸਾਬ ਬਣਾ ਕੇ ਦੱਸਦੇ ਆ ਲੋਕਾਂ ਨੂੰ ਵੀ ਮਹੀਆਂ ਦੇ ਵਿੱਚ ਬਚਦਾ ਕੁਛ ਨਹੀਂ।
ਉਰੇ ਆ।
ਬਚਦਾ ਵਾ ਬਾਈ, ਬਚਦਾ ਤਾਂ ਵਾ ਤੜਕੇ 3 ਵਜੇ ਤੋਂ ਉੱਠ ਕੇ ਸ਼ਾਮ ਦੇ 4-6 ਵਜੇ ਤਾਈਂ ਪਸ਼ੂਆਂ ਦੇ ਵਿੱਚ ਗੇੜਾ ਮਾਰਨਾ। ਤੇ ਜੇ ਮੰਨ ਲਓ ਇੱਕ ਵਾਰੀ ਪਾ ਕੇ ਪੱਠੇ ਤੇ ਪਾ ਕੇ ਪਿਆ ਕੇ ਪਾਣੀ ਤੇ ਪਾ ਕੇ ਆਪਾਂ ਬਹਿ ਕੇ ਬਾਹਰ ਤਾਸ਼ ਖੇਡਣੀ ਜਾਂ ਆਪਾਂ ਕਿਤੇ ਹੋਰ ਜਾ ਕੇ ਬਹਿ ਜਾਣਾ, ਫਿਰ ਨਹੀਂ, ਫਿਰ ਇਹ ਕਿੱਤਾ ਅੱਜ ਵੀ ਫੇਲ ਆ, ਕੱਲ ਵੀ ਫੇਲ ਆ, ਫਿਰ ਆਪਣਾ ਆਉਣਾ। ਤੇ ਜੇ ਮਿੱਤਰੋ ਇਹ ਚੀਜ਼ ਸੋਚਣੀ ਆ, ਤਰੱਕੀ ਕਰਨੀ ਆ, ਪਹਿਲਾ ਧਿਆਨ ਬਰੀਡ ਦੇ ਉੱਤੇ, ਦੂਜਾ ਧਿਆਨ ਤੁਹਾਡਾ ਖੁਰਾਕ ਦੇ ਉੱਤੇ, ਤੇ ਤੀਜਾ ਧਿਆਨ ਤੁਹਾਡਾ ਹੋਣਾ ਚਾਹੀਦਾ ਬਈ ਇਹਨਾਂ ਦੀ ਸਿਹਤ ਦੇ ਉੱਤੇ। ਤਿੰਨ ਚੀਜ਼ਾਂ ਦਾ ਤੁਸੀਂ ਖਿਆਲ ਰੱਖ ਲਿਓ, ਜ਼ਿੰਦਗੀ ਦੇ ਵਿੱਚ ਤੁਸੀਂ ਫੇਲ ਨਹੀਂ ਹੁੰਦੇ। ਅੱਜ ਦੀ ਵੀਡੀਓ ਵਿੱਚ ਇਹ ਮੱਝ ਦਿਖਾਉਣੀ ਸੀ, ਜਾਣਕਾਰੀ ਭਰਾ ਤੋਂ ਲੈਣੀ ਸੀ, ਕਿਉਂਕਿ ਬਾਈ ਦਾ ਵੀ ਚਵਾਈ ਦਾ ਸਮਾਂ। ਧੰਨਵਾਦ ਕਰਦੇ ਆ, ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਜਾਣਕਾਰੀ ਦਿੱਤੀ ਆ, ਤੁਹਾਨੂੰ ਕੁਝ ਸਿੱਖਣ ਨੂੰ ਮਿਲੂਗਾ। ਲੈ ਵੀ ਵੀਰੇ, ਇੱਕ ਵਾਰੀ ਨੰਬਰ ਸਾਂਝਾ ਕਰ ਦੇ ਭਰਾ ਆਪਣਾ।
99143 42330, ਇਹ ਮੇਰਾ ਨੰਬਰ ਹੈ ਜੀ।
ਹਾਂ ਜੀ ਜੀ
ਤੇ ਮੇਰੇ ਡੈਡੀ ਦਾ ਨੰਬਰ ਹੈਗਾ 94174 42330।
ਜੀ। ਇੱਕ ਵਾਰੀ ਦੋਵੇਂ ਨੰਬਰ ਫਿਰ ਰਿਪੀਟ ਕਰ ਦਈਏ।
99143 42330, 94174 42330।
ਜੀ ਜੀ ਜੀ। ਠੀਕ ਆ ਬਾਈ ਜੀ, ਇਸ ਨੰਬਰ ਤੇ ਕਰਨਾ ਤੁਸੀਂ ਮਿੱਤਰੋ ਬਾਈ ਹੁਣਾਂ ਦੇ ਨਾਲ ਰਾਬਤਾ ਕਾਇਮ। ਦੋਵਾਂ ਨੰਬਰਾਂ ਦੇ ਵਿੱਚੋਂ ਕਈ ਵਾਰੀ ਇੱਕ ਅੱਧਾ ਨੰਬਰ ਨਹੀਂ ਲੱਗਦਾ, ਤੁਸੀਂ ਇੱਕ ਦੂਜੇ ਤੇ ਟਰਾਈ ਕਰ ਸਕਦੇ ਆ। ਬਾਕੀ ਗੱਲਬਾਤ ਤੁਸੀਂ ਫੋਨ ਦੇ ਉੱਤੇ ਤੈਅ ਕਰ ਸਕਦੇ ਆ। ਜੇਕਰ ਤੁਸੀਂ ਵੀ ਤਰੱਕੀ ਕਰਨੀ ਚਾਹੁੰਦੇ ਆ ਤਾਂ ਫਿਰ ਮਿਹਨਤ ਵਾਲੇ ਪਾਸੇ ਅੱਜ ਤੋਂ ਜ਼ੋਰ ਦੇ ਦਿਓ। ਕਿੱਤਾ ਮਾੜਾ ਨਹੀਂ, ਕਨੇਡਾ ਅਮਰੀਕਾ ਨੂੰ ਪਿੱਛੇ ਛੱਡਦਾ ਵਾ। ਧੰਨਵਾਦ, ਸ਼ੁਕਰੀਆ, ਚਾਹੁੰਦੇ।